ਗੋਲ ਗੱਪੇ, ਬਰਗਰ ਰੇਹੜੀਆਂ ਤੋਂ ਖਾ ਸਕਦੇ ਆ, ਪਰ ਕੱਪੜਾ ਰੇਹੜੀ ਤੋਂ ਨਹੀਂ ਖਰੀਦ ਸਕਦੇ। ਹਾਂਜੀ, ਇਹ ਬਹੁਤ ਵੱਡੀ ਸਮੱਸਿਆ, ਕੱਪੜਾ ਖਰੀਦਣ ਦੇ ਵਿੱਚ ਬਹੁਤ ਸ਼ਰਮ ਮਹਿਸੂਸ ਕਰਦੇ ਆ ਰੇਹੜੀ ਦੇ ਉੱਤੋਂ।
ਮਤਲਬ ਜਿੰਨੇ ਵੀ ਗੱਡੀਆਂ ਕਾਰਾਂ ਤੇ ਆਉਂਦੇ ਸਭ, ਹਾਂਜੀ, ਗੋਲ ਗੱਪੇ, ਕੁਲਚੇ ਆਪਾਂ ਰੇਹੜੀ ਤੇ ਖਾ ਲੈਂਦੇ ਆ, ਕੱਪੜੇ ਖਰੀਦਣ ਲੱਗਿਆਂ ਨਹੀਂ ਇਹ ਆਉਂਦੇ।
ਕੱਪੜੇ ਖਰੀਦਣ ਲੱਗਿਆਂ ਸੰਗਦੇ ਆ ਬਾਈ ਜੀ। ਹਾਂਜੀ। ਪਰਲੇ ਪਾਸੇ ਖੰਨਾ ਹਸਪੀਟਲ ਆ ਤੇ ਖੰਨਾ ਹਸਪੀਟਲ ਦੇ ਬਿਲਕੁਲ ਸਾਹਮਣੇ ਅੰਮ੍ਰਿਤਸਰ ਰੋਡ ਤੇ ਮੋਗੇ ਇਹ ਵੀਰ ਜੀ ਤੇ ਭੈਣ ਜੀ ਦੁਕਾਨ ਲਾਉਂਦੇ ਆ। ਵੀਰ ਜੀ ਹੋਰ ਕੰਮ ਕਰਦੇ ਆ, ਐਤਵਾਰ ਨੂੰ ਭੈਣ ਜੀ ਦੇ ਨਾਲ ਹੁੰਦੇ ਆ। ਜਦੋਂ ਵੀ ਇੱਥੋਂ ਦੀ ਲੰਘੋ ਤਾਂ ਇਹਨਾਂ ਤੋਂ ਸਮਾਨ ਜ਼ਰੂਰ ਖਰੀਦਣਾ ਵਾ। ਜੈਂਟਸ ਜਰਾਬਾਂ ਹੈਗੀਆਂ ਇਹਨਾਂ ਕੋਲੇ?
ਹਾਂਜੀ, ਸਾਰਾ ਕੁਛ ਹੈ ਜੀ, ਹਾਂਜੀ।
ਤੇ ਗਲਵਜ਼ ਹੈਗੇ ਬੱਚਿਆਂ ਦੇ, ਲੇਡੀਜ਼ ਜੈਂਟਸ ਗਲਵਜ਼ ਹੈਗੇ ਆ, ਬੱਚਿਆਂ ਦੀਆਂ ਜਰਾਬਾਂ ਹੈਗੀਆਂ। ਦੇਖੋ, ਆਪਾਂ ਪਾਸੇ ਵੀ ਪੈਸੇ ਵਟਾਉਣੇ ਹੀ ਆ, ਆਪਾਂ ਪਾਸੇ ਵੀ ਪੈਸੇ ਵਟਾਉਣੇ ਹੀ ਆ। ਮਾੜਾ ਨੇੜੇ ਆ ਜਾਓ। ਠੀਕ ਆ, ਉਹੀ ਆਪਾਂ ਆਪਦੇ ਗੁਰਸਿੱਖ ਵੀਰਾਂ ਨੂੰ ਪੈਸੇ ਵਟਾਓ, ਕਿਰਤ ਕਰਦੇ ਆ। ਠੀਕ ਆ, ਇਹ ਬਾਹਰ ਜਾਣ ਦੀ ਨਹੀਂ ਮਤਲਬ ਚਾਸ ਕਰਦੇ ਅਸੀਂ ਬਾਹਰ ਜਾਣਾ, ਇੱਥੇ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਹੀ ਕੰਮ ਕਰਦੇ ਆ। ਤਾਂ ਆਪਾਂ ਜਦੋਂ ਵੀ ਲੰਘਣਾ ਇੱਥੋਂ, ਇਹਨਾਂ ਨੂੰ ਆਪਾਂ ਪੈਸੇ ਜ਼ਰੂਰ ਵਟਾਉਣੇ ਆ। ਜੀ, ਕੀ ਕੀ ਹੁੰਦਾ ਆਪਣੇ ਕੋਲੇ?
ਹਾਂਜੀ, ਤਿੰਨੇ ਆਈਟਮਾਂ ਆਪਣੇ ਕੋਲ, ਬੱਚਿਆਂ ਵਾਲੇ, ਲੇਡੀਜ਼, ਜੈਂਟਸ ਵਾਲੇ।
ਹਾਂਜੀ, ਤੇ ਤੁਸੀਂ ਵੀ ਨਾਲ ਹੁੰਦੇ ਜੀ?
ਨਹੀਂ, ਦੇਖੋ ਜੀ, ਮੈਂ ਮਾੜਾ ਮੋਟਾ ਕੰਮ ਜੇ ਬਾਹਰ ਕਰਦਾ ਵਾਂ।
ਹਾਂਜੀ।
ਬਾਹਰ ਕੰਮ ਕਰਦਾ ਵਾਂ ਤੇ ਮੰਡੀ 'ਚ। ਉਸ ਤੋਂ ਬਾਅਦ ਮੈਂ ਇੱਧਰ ਆ ਕੇ ਇਹਨਾਂ ਨਾਲ ਮਾੜਾ ਮੋਟਾ
ਸੰਡੇ ਵਾਲੇ ਦਿਨ ਹੁੰਦੇ ਆ ਬਸ ਕੱਲਾ।
ਇਹ ਸੰਡੇ।
ਬਸ ਜੀ, ਆਪਾਂ ਇਹੀ ਕਹਿੰਦੇ ਆ, ਮਿਹਨਤ ਕਰੋ ਆਪਣੇ ਪੰਜਾਬੀਆਂ ਤੋਂ।
ਹਾਂਜੀ।
ਮਤਲਬ ਕੋਈ ਵੀ ਚੀਜ਼ ਆਪਣੇ ਪੰਜਾਬੀਆਂ ਤੋਂ ਖਰੀਦੋ।
ਬਿਲਕੁਲ।
ਆਪਣੇ ਪੰਜਾਬੀਆਂ।
ਪ੍ਰਵਾਸੀ ਕੋਈ ਗੋਲਗੱਪੇ ਦੀ ਰੇਹੜੀ ਲਾਉਂਦਾ, ਕੋਈ ਕੁਲਚਿਆਂ ਦੀ ਲਾਉਂਦਾ, ਕਿਸੇ ਨੇ ਕੱਪੜਿਆਂ ਦੀ ਦੁਕਾਨ ਲਾਈ ਆ, ਪਰ ਸਾਡੇ ਲੋਕ ਸ਼ਰਮ ਖਾਂਦੇ ਇਸ ਚੀਜ਼ ਤੋਂ। ਠੀਕ ਹੈ ਨਾ ਜੀ?
ਦੇਖੋ, ਇੱਕ ਚੀਜ਼ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਅਸੀਂ, ਜਿਹੜੇ ਪ੍ਰਵਾਸੀਆਂ ਦੀ ਰੇਹੜੀ ਆ, ਅਸੀਂ ਗੋਲ ਗੱਪੇ, ਬਰਗਰ ਰੇਹੜੀਆਂ ਤੋਂ ਖਾ ਸਕਦੇ ਹਾਂ, ਪਰ ਕੱਪੜਾ ਰੇਹੜੀ ਤੋਂ ਨਹੀਂ ਖਰੀਦ ਸਕਦੇ। ਹਾਂਜੀ, ਇਹ ਬਹੁਤ ਵੱਡੀ ਸਮੱਸਿਆ, ਕੱਪੜਾ ਖਰੀਦਣ ਦੇ ਵਿੱਚ ਬਹੁਤ ਸ਼ਰਮ ਮਹਿਸੂਸ ਕਰਦੇ ਆ ਰੇਹੜੀ ਦੇ ਉੱਤੋਂ।
ਮਤਲਬ ਜਿੰਨੇ ਵੀ ਗੱਡੀਆਂ ਕਾਰਾਂ ਤੇ ਆਉਂਦੇ ਸਭ, ਹਾਂਜੀ, ਗੋਲ ਗੱਪੇ, ਕੁਲਚੇ ਆਪਾਂ ਰੇਹੜੀ ਤੇ ਖਾ ਲੈਂਦੇ ਆ, ਕੱਪੜੇ ਖਰੀਦਣ ਲੱਗਿਆਂ ਨਹੀਂ ਇਹ ਆਉਂਦੇ।
ਕੱਪੜੇ ਖਰੀਦਣ ਲੱਗਿਆਂ ਸੰਗਦੇ ਆ ਬਾਈ ਜੀ। ਕੱਪੜੇ ਖਰੀਦਣ ਲੱਗਿਆਂ ਨਾ ਸੰਗੋ, ਗੱਡੀਆਂ ਵਾਲਿਓ, ਕਾਰਾਂ ਵਾਲਿਓ, ਆਪਣੇ ਪੰਜਾਬੀ ਭਰਾ ਵਾ, ਗੁਰਸਿੱਖ ਭਰਾ ਵਾ, ਇਹ ਇੱਕ ਸਾਡਾ ਦਸਵੰਧ ਆ। ਮਹਾਰਾਜ ਨੇ ਕਿਹਾ ਸੀ, "ਦਾਨ ਦਿਓ, ਇਨਹੀ ਕੋ ਭਇਓ।"
ਸਹੀ ਗੱਲ ਹੈ ਜੀ।
ਇਹੀ ਗੱਲ ਕਹੀ ਸੀ ਨਾ?
ਹਾਂਜੀ।
ਠੀਕ ਆ, ਆਪਾਂ ਆਪਦੇ ਗੁਰਸਿੱਖ ਵੀਰਾਂ ਨੂੰ ਪੈਸੇ ਵਟਾਉਣੇ ਆ, ਆਪਾਂ ਨੂੰ ਪੈਸਿਆਂ ਵੱਟੇ ਚੀਜ਼ ਮਿਲ ਜਾਣੀ ਆ, ਆਪਾਂ ਪੈਸੇ ਦੇਣੇ, ਚੀਜ਼ ਮਿਲ ਜਾਣੀ ਆ। ਇਹ ਆਪਦਾ ਪਰਿਵਾਰ ਚਲਾਉਣਗੇ ਤੇ ਆਪਾਂ ਨੂੰ ਇੱਕ ਹਿਸਾਬ ਦਾ ਆਪਣਾ ਦਸਵੰਧ ਆ ਇਹ। ਠੀਕ ਹੈ ਜੀ?
ਸਹੀ ਗੱਲ ਹੈ।
ਇਹੀ ਬੇਨਤੀ, ਗੱਡੀਆਂ ਵਾਲਿਓ ਸ਼ਰਮ ਨਾ ਕਰੋ, ਰੁਕਿਆ ਕਰੋ, ਆਪਦੇ ਭੈਣ ਭਰਾ ਜਿੱਥੇ ਕੰਮ ਕਰਦੇ ਆ ਉਹਨਾਂ ਨੂੰ ਸਪੋਰਟ ਕਰਿਆ ਕਰੋ। ਠੀਕ ਹੈ ਜੀ? ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਜਦੋਂ ਵੀ ਲੰਘੋ ਕੁਛ ਨਾ ਕੁਛ ਖਰੀਦ ਕੇ ਜ਼ਰੂਰ ਜਾਇਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।